ਹੋਇਆ। ਉਹ ਅੱਜ ਵੀ YouTube ਦੇ ਉੱਤੇ ਤੁਸੀਂ ਸੁਣ ਸਕਦੇ ਹੋ। ਉਹਨੇ ਭਰੇ ਹੋਏ ਮਨ ਦੇ ਨਾਲ, ਡੁੱਲਦੀਆਂ ਅੱਖਾਂ ਦੇ ਨਾਲ ਆਖਿਆ ਸੀ, ਮੈਂ ਨਹੀਂ ਸੀ ਕਹਿੰਦਾ ਵੀ ਰੱਬ ਹੈਗਾ, ਪਰ ਅੱਜ ਮੈਂ ਇਹ ਗੱਲ ਦਿਲੋਂ ਮੰਨਦਾ ਵੀ ਜੇ ਰੱਬ ਹੈਗਾ ਤੇ ਹਰਮੰਦਰ ਸਾਹਿਬ ਦੇ ਵਿੱਚ ਬੈਠਾ ਹੈ। ਆਖੋ ਸਤਨਾਮ। ਵੀ ਜੇ ਰੱਬ ਹੈਗਾ।
ਬੋਲੇ ਸੋ ਨਿਹਾਲ।
ਐਡੇ ਵੱਡੇ ਸਤਿਗੁਰਾਂ ਦੇ ਆਪਾਂ ਸਿੱਖ ਹੋਈਏ, ਐਡੇ ਵੱਡੇ ਸਾਡੇ ਸਤਿਗੁਰੂ ਹੋਣ, ਤੇ ਆਪਾਂ ਫੇਰ ਛੱਪੜਾਂ ਵਿੱਚ ਨਹਾਉਂਦੇ ਫਿਰੀਏ। ਛੱਪੜਾਂ ਵਿੱਚ ਨਹਾਉਣ ਦਾ ਮਤਲਬ ਹੈ ਵੀ ਛੋਟਿਆਂ ਛੋਟਿਆਂ ਦੇ ਮਗਰ ਭੱਜੇ ਫਿਰੀਏ, ਧਾਗੇ ਤਵੀਤ ਕਰਾਉਂਦੇ ਫਿਰੀਏ, ਬਾਬਿਆਂ ਕੋਲੋਂ ਫੂਕਾਂ ਮਰਵਾਉਂਦੇ ਫਿਰੀਏ। ਤੇ ਫਿਰ ਸਾਡੇ ਲਈ ਤੇ ਸ਼ਰਮ ਦੀ ਗੱਲ ਹੈ ਨਾ ਜੀ ਇਹ। ਐਡਾ ਵੱਡਾ ਸਤਿਗੁਰੂ ਛੱਡ ਕੇ, ਜਾ ਕੋ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਰਾਜੇ ਦਾ ਪੁੱਤ ਹੋਵੇ ਤੇ ਭਿਖਾਰੀਆਂ ਅੱਗੇ ਆਪ ਠੂਠਾ ਫੜ ਕੇ ਖੜ ਜਾਵੇ, ਪਿਆਰਿਓ, ਫਿਰ ਤੇ ਰਾਜੇ ਨੂੰ ਤਾਂ ਲਾਜ ਲੱਗਦੀ ਆ। ਰਾਜੇ ਦਾ ਪੁੱਤ ਥੋੜ੍ਹਾ ਕਿਸੇ ਦੇ ਅੱਗੇ ਠੂਠਾ ਫੜ ਕੇ ਖੜਦਾ ਹੁੰਦਾ। ਤੇ ਆਪਾਂ ਤਾਂ ਸਤਿਗੁਰੂ ਮਹਾਰਾਜ ਦੇ ਸਿੱਖ ਹਾਂ, ਬੱਚੇ ਹਾਂ। ਤੁਮ ਹੋ ਸਭ ਰਾਜਨ ਕੇ, ਰਾਜਿਆਂ ਦੇ ਰਾਜੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਜੋ ਚਾਹੀਦਾ ਨਾ, ਜੋ ਬਰ ਚਾਹੋ ਸੋ, ਜੋ ਚਾਹੀਦਾ ਮਹਾਰਾਜ ਕੋਲੋਂ ਮੰਗੋ। ਸਾਡੇ ਵਿੱਚ ਕਮੀ ਹੋ ਸਕਦੀ ਹੈ, ਸਾਡੇ ਗੁਰੂ ਵਿੱਚ ਕੋਈ ਕਮੀ ਨਹੀਂ, ਸਤਿਗੁਰੂ ਵਿੱਚ ਨਹੀਂ ਕੋਈ ਵੀ ਕਮੀ। ਖੈਰ ਚਲੋ, ਹੁਣ ਉਧਰ ਲੰਗਾਹੇ ਚੌਧਰੀ ਨੂੰ ਕਿਸੇ ਆਖਿਆ ਬਈ।